ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਾਈ ਇੱਕ ਬਹੁਤ ਸੋਹਣਾ ਆਫਰ ਤੁਹਾਡੇ ਵਾਸਤੇ ਲੈ ਕੇ ਆਏ। ਜਿਵੇਂ ਕਿ ਦੇਖੋ, ਤੁਹਾਨੂੰ ਪਤਾ ਵੀ ਕੱਟ ਪੀਸਾਂ ਦਾ ਆਫਰ ਤਾਂ ਚੱਲ ਹੀ ਰਿਹਾ ਕੱਲ ਤੋਂ ਲੈ ਕੇ ਸ਼ਨੀਵਾਰ ਤੋਂ। ਕੱਟ ਪੀਸਾਂ ਦੇ ਵਿੱਚ ਵੀ ਡਿਜ਼ਾਈਨ ਤੁਹਾਨੂੰ ਬਹੁਤ ਐਂਡ ਮਿਲ ਜਾਣਗੇ, ਉਹਦੇ ਵਿੱਚ ਦਿਖਾਉਣ ਦੀ ਲੋੜ ਨਹੀਂ, ਕਿਉਂਕਿ ਪਹਿਲਾਂ ਵੀਡੀਓ ਪੈ ਚੁੱਕੀਆਂ ਨੇ ਕੱਟ ਪੀਸਾਂ ਦੀਆਂ। ਇੱਕ ਨਾਲ ਹੀ ਆਫਰ ਆਪਾਂ ਹੋਰ ਲਾਤਾ ਤੁਹਾਡਾ, ਜਿਵੇਂ ਕਿ ਭੈਣਾਂ ਨੂੰ ਜ਼ਰੂਰਤ ਹੁੰਦੀ ਹੈ ਮਸਲੀਨ ਦੁਪੱਟੇ ਵਾਲੇ ਸੂਟ, ਵਧੀਆ ਵਾਲੀ ਕੁਆਲਿਟੀ, ਜਿਹੜੇ ਕਿ ਆਪਾਂ ਕਿਤੇ ਆਉਣ ਜਾਣ ਦੇ ਵਿੱਚ ਵੀ ਵਰਤ ਸਕੀਏ। ਲਓ ਜੀ, ਆਹ ਮਸਲੀਨ ਦੁਪੱਟੇ ਵਾਲੇ ਸੂਟ ਆਪਾਂ ਤੁਹਾਡੇ ਵਾਸਤੇ ਆਫਰ 'ਚ ਲਗਾਤੇ ਨਾਲ। ਆਹ ਦੇਖੋ ਜੀ, ਫਰੰਟ ਬਹੁਤ ਸੋਹਣਾ, ਗਲੇ ਬਣੇ ਹੋਏ, ਲਾਈਟ ਤੇ ਡਾਰਕ ਕਲਰ ਹਰ ਤਰ੍ਹਾਂ ਦੇ ਮਿਲਣਗੇ ਬਾਈ ਇਹਦੇ ਵਿੱਚ। ਲਓ ਜੀ, ਆਹ ਵਾਲੇ ਸਲਵਾਰਾਂ ਰਹਿਣ ਵਾਲੀਆਂ ਨਾਲ ਤੇ ਨਾਲ ਪਿਓਰ ਮਸਲੀਨ ਦੇ ਦੁਪੱਟੇ। ਡਿਜ਼ਾਈਨ ਚੈੱਕ ਕਰ ਲਓ ਤੁਸੀਂ, ਲੈਸਿਜ ਨਾਲ ਲੱਗਿਆ ਹੋਇਆ। ਤੇ ਆਹ ਵਾਲਾ ਦੁਪੱਟਾ ਪਿਓਰ ਮਸਲੀਨ, 2.5 2.5 ਮੀਟਰ ਦੇ ਆਉਣਗੇ ਨਾਲ ਇਹਨਾਂ ਦੇ ਦੁਪੱਟੇ। ਕਲਰ ਵੀਰੇ ਜਿੰਨੇ ਕਹੋਗੇ ਓਨੇ ਦੇ ਦਾਂਗੇ। ਸਵੇਰੇ ਪਹੁੰਚੋ KHALSA CLOTH HOUSE, ਪਿੰਡ ਖਡਿਆਲ, ਕਿਲ੍ਹੇ ਵਾਲੇ ਗੁਰੂ ਘਰ ਦੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।